ਬਿਕਰਮਜੀਤ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਣ ਤੇ ਅਕਾਲੀ ਦਲ ਵਿੱਚ ਖੁਸ਼ੀ ਦੀ ਲਹਿਰ। ਸਰਕਾਰ ਝੂਠੇ ਪਰਚੇ ਦਰਜ ਕਰਕੇ ਬਿਕਰਮਜੀਤ ਸਿੰਘ ਮਜੀਠੀਆ ਦੀ ਆਵਾਜ਼ ਨੂੰ ਦਬਾ ਨਹੀਂ ਸਕਦੀ। ਤੁਸੀਂ ਦੇਖ ਰਹੇ ਹੋ News Punjab. ਸੁਪਰੀਮ ਕੋਰਟ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਜ਼ਮਾਨਤ ਦੇਣ ਤੇ ਅਕਾਲੀ ਦਲ ਵਿੱਚ ਵੱਡੀ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਇਸੇ ਕੜੀ ਤਹਿਤ ਅਕਾਲੀ ਲੀਡਰ ਜਰਨੈਲ ਸਿੰਘ ਅਤੇ ਕੁਲਵੰਤ ਸਿੰਘ ਵੱਲੋਂ ਲੱਡੂ ਵੰਡ ਕੇ ਬਿਕਰਮਜੀਤ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲਣ ਦੀ ਖੁਸ਼ੀ ਮਨਾਈ ਗਈ। ਇਸ ਮੌਕੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਜਰਨੈਲ ਸਿੰਘ ਅਤੇ ਕੁਲਵੰਤ ਸਿੰਘ ਵੱਲੋਂ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਬਿਕਰਮ ਸਿੰਘ ਮਜੀਠੀਆ ਨੂੰ ਝੂਠੇ ਕੇਸ ਵਿੱਚ ਫਸਾ ਕੇ ਜੇਲ੍ਹ ਭੇਜਿਆ ਗਿਆ, ਕਿਉਂਕਿ ਬਿਕਰਮ ਸਿੰਘ ਮਜੀਠੀਆ ਸਰਕਾਰ ਦੀ ਹਰ ਮੁੱਦੇ ਤੇ ਆਲੋਚਨਾ ਕਰਦੇ ਸਨ। ਉਹਨਾਂ ਦੀ ਆਵਾਜ਼ ਨੂੰ ਦਬਾਉਣ ਲਈ ਪੰਜਾਬ ਸਰਕਾਰ ਨੇ ਉਹਨਾਂ ਉੱਪਰ ਝੂਠੇ ਕੇਸ ਦਰਜ ਕਰਕੇ ਜੇਲ੍ਹ ਵਿੱਚ ਰੱਖਿਆ, ਲੇਕਿਨ ਮਾਨਯੋਗ ਸੁਪਰੀਮ ਕੋਰਟ ਨੇ ਅੱਜ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਜ਼ਮਾਨਤ ਦੇ ਕੇ ਸਾਬਿਤ ਕੀਤਾ ਹੈ ਕਿ ਸਰਕਾਰ ਵੱਲੋਂ ਬਣਾਇਆ ਗਿਆ ਕੇਸ ਪੂਰੀ ਤਰ੍ਹਾਂ ਝੂਠਾ ਹੈ। ਉਹਨਾਂ ਨੇ ਕਿਹਾ ਕਿ ਬਿਕਰਮਜੀਤ ਸਿੰਘ ਮਜੀਠੀਆ ਦੇ ਬਾਹਰ ਆਉਣ ਨਾਲ ਅਕਾਲੀ ਦਲ ਵਿੱਚ ਨਵਾਂ ਜੋਸ਼ ਭਰ ਗਿਆ ਹੈ। ਪੂਰੇ ਪੰਜਾਬ ਵਿੱਚ ਅੱਜ ਅਕਾਲੀ ਦਲ ਦੇ ਵਰਕਰਾਂ ਨੇ ਸਰਦਾਰ ਮ- ਬਿ- ਬਿਕਰਮਜੀਤ ਸਿੰਘ ਮਜੀਠੀਆ ਦੀ ਰਿਹਾਈ ਉਪਰੰਤ ਜਸ਼ਨ ਮਨਾ ਰਹੇ ਹਨ। ਉਹਨਾਂ ਨੇ ਕਿਹਾ ਕਿ ਸਰਕਾਰ ਝੂਠੇ ਪਰਚੇ ਦਰਜ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਦਬਾਉਣਾ ਚਾਹੁੰਦੀ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਦਬਾਈ ਨਹੀਂ ਜਾ ਸਕਦੀ। ਉਹਨਾਂ ਨੇ ਕਿਹਾ ਕਿ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਸ਼੍ਰੋਮਣੀ ਅਕਾਲੀ ਦਲ ਪੂਰੇ ਤਾਕਤ ਨਾਲ ਲੜੇਗੀ ਤੇ ਲੋਕਾਂ ਦੇ ਸਹਿਯੋਗ ਨਾਲ ਪੰਜਾਬ ਅੰਦਰ ਆਪਣੀ ਸਰਕਾਰ ਬਣਾਏਗੀ। ਦੇਖੋ ਲਾਈਵ ਤਸਵੀਰਾਂ News Punjab ਤੇ, ਹੋਰ ਕੀ ਕੁਝ ਕਿਹਾ, ਦੇਖੋ ਪੂਰੀ ਰਿਪੋਰਟ News Punjab ਤੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਜਰਨੈਲ ਸਿੰਘ ਸੰਧੂ, ਚੇਅਰਮੈਨ ਪੈਜ ਸੇਵਾ ਸੁਸਾਇਟੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਚੁੱਕਾ ਜ਼ਿਲ੍ਹਾ ਮਜੀਠੇ ਹਲਕੇ ਤੋਂ। ਅੱਜ ਜੋ ਸੁਪਰੀਮ ਕੋਰਟ ਨੇ ਮੋਹਰ ਸਰਦਾਰ ਬਿਕਰਮ ਸਿੰਘ ਮਜੀਠੀਆ ਤੇ ਲਾਈ ਆ, ਜੋ ਉਹਨਾਂ ਨੂੰ ਬੇਲ ਦਿੱਤੀ ਆ, ਧੱਕੇਸ਼ਾਹੀ ਦਾ ਜੋ ਰਿਜ਼ਲਟ ਸੀ, ਆਮ ਆਦਮੀ ਪਾਰਟੀ ਨੇ ਜੋ ਪਰਚਾ ਦਿੱਤਾ ਸੀ, ਸੁਪਰੀਮ ਕੋਰਟ ਨੇ ਸਾਰਾ ਕੁਝ ਸਾਬਤ ਕਰਕੇ ਸੁੱਟਤਾ ਕਿ ਇਹ ਧੱਕੇਸ਼ਾਹੀ ਦਾ ਪਰਚਾ ਸੀ, ਜੋ ਅੱਜ ਬਹੁਤ ਹੀ ਤਗੜੀ ਰਾਹਤ ਜਿਹੜੀ ਆ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਸੁਪਰੀਮ ਕੋਰਟ ਨੇ ਦਿੱਤੀ ਆ। ਉਹਦੇ ਸਬੰਧ ਚ ਜੋ ਵੀ ਸਾਨੂੰ ਫੈਸਲਾ ਪਤਾ ਲੱਗਾ, ਫੈਸਲਾ ਆ ਗਿਆ ਏ। ਚਾਰੇ ਭਰਾ ਇਕੱਠੇ ਹੋਏ ਆ ਤੇ ਲੱਡੂ ਵੰਡ ਰਹੇ ਆ ਹਰ ਹਲਕੇ 'ਚ ਕੀ ਹਰ ਪੰਜਾਬ ਪੰਜਾਬ ਆਪਣੇ ਸਾਰੇ 'ਚ ਹੀ ਇਹ ਬਹੁਤ ਹੀ ਖੁਸ਼ੀ ਦੀ ਲਹਿਰ ਆ। ਤੁਹਾਡੇ ਸਾਰੇ ਭੈਣ ਭਰਾਵਾਂ ਦੀਆਂ ਅਰਦਾਸਾਂ ਵੀ ਸੱਚੇ ਪਾਤਸ਼ਾਹ ਨੇ ਕਬੂਲ ਕੀਤੀਆਂ ਨੇ ਤੇ ਵਰਕਰਾਂ 'ਚ ਇੰਨੀ ਉਤਸ਼ਾਹ ਵਾ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਮਜੀਠੇ ਹਲਕੇ ਤੋਂ ਹੁਣ ਮੈਸੇਜ ਆਉਂਦੇ ਆ ਸਾਨੂੰ ਬਾਰ-ਬਾਰ ਟੈਲੀਫੋਨ ਕਰਦੇ ਤੇ ਦੁਨੀਆ ਰੋਡਾਂ ਦੇ ਉੱਪਰ ਆ ਗਈ ਆ। ਹਰ ਇੱਕ ਘਰ ਦੇ ਵਿੱਚ ਜਿਹੜੇ ਆ ਲੱਡੂ ਵੰਡੇ ਜਾ ਰਹੇ ਆ, ਹਰ ਹਲਕੇ 'ਚ ਜਿਹੜੇ ਆ ਲੱਡੂ ਵੰਡੇ ਜਾ ਰਹੇ। ਇੰਨੀ ਜਿਹੜੀ ਮਜੀਠੀਆ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਦੁਨੀਆ ਪਿਆਰ ਮਜੀਠੀਆ ਨੂੰ ਕਰਦੀ ਆ। ਬਹੁਤ ਹੀ ਤਗੜੀ ਰਾਹਤ ਜਿਹੜੀ ਆ ਕਿਉਂਕਿ ਸੱਚਾਈ ਦੀ ਅੱਜ ਜਿੱਤ ਹੋ ਗਈ ਆ। ਧੱਕੇਸ਼ਾਹੀ ਜਿਹੜੀ ਹੈ ਇੱਕ ਪਾਸੇ ਆ, ਸੱਚਾਈ ਦੀ ਜਿੱਤ ਹੋਈ ਆ, ਜੋ ਸੁਪਰੀਮ ਕੋਰਟ ਨੇ ਅੱਜ ਮੋਹਰ ਲਾ ਕੇ ਦੱਸਤੀ ਵੀ ਇਹ ਧੱਕੇਸ਼ਾਹੀ ਦਾ ਪਰਚਾ ਹੈ। ਦੋ ਹਜ਼ਾਰ ਸਤਾਈ 'ਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਜੋ ਤਰਨਤਾਰਨ ਜਿਮਨੀ ਚੋਣ ਹੋਈ ਆ, ਉਸ ਤੋਂ ਬਾਅਦ ਜੋ ਵੇਖਣ ਰੋਜ਼ ਦੀ ਰੋਜ਼ ਰੂਟੀਨ ਦੇ ਰਿਜ਼ਲਟ ਆਉਂਦੇ ਨੇ, ਕੋਈ ਐਮਐਲਏ ਹਲਕੇ ਦਾ ਜਾਂ ਕੋਈ ਮਤਲਬ ਸ਼ਾਮਲ ਹੁੰਦਾ ਸ਼੍ਰੋਮਣੀ ਅਕਾਲੀ ਦਲ। ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆ ਨਰੋਲ ਸਰਕਾਰ ਹੈ ਜਿਹੜੀ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਦੇ ਹੇਠ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਬਣੂਗੀ, ਵੱਧ ਤੋਂ ਵੱਧ ਸੀਟਾਂ ਲੈ ਕੇ ਬਣੂਗੀ।
ਮੈਂ ਕੁਲਵੰਤ ਸਿੰਘ ਸਿੱਧੂ, ਪੈਜ ਸੇਵਾ ਸੁਸਾਇਟੀ ਦੇ ਮੀਤ ਪ੍ਰਧਾਨ ਪੰਜਾਬ ਦਾ। ਅੱਜ ਗੁਰੂ ਰਾਮਦਾਸ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੋਈ ਆ, ਜਿਹੜਾ ਅੱਠ ਸੱਤ ਮਹੀਨੇ ਤੋਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਇਹਨਾਂ ਨੇ ਜੇਲ੍ਹ ਭੇਜਿਆ ਝੂਠੇ ਕੇਸ ਵਿੱਚ, ਉਹ ਅੱਜ ਜਿਹੜੀ ਆ ਸੁਪਰੀਮ ਕੋਰਟ ਨੇ ਮੋਹਰ ਲਾਤੀ, ਉਹਨਾਂ ਨੂੰ ਬੇਲ ਦੇ ਦਿੱਤੀ ਆ। ਸਾਬਤ ਹੋ ਗਿਆ ਕਿ ਮਜੀਠੀਆ ਸਾਹਿਬ ਬਿਲਕੁਲ ਸੱਚੇ ਸੁੱਚੇ ਸਿਪਾਹੀ ਨੇ। ਇਹਨਾਂ ਨੇ ਜੋ ਧੱਕਾ ਕੀਤਾ ਸੀਗਾ ਉਹ ਸਾਹਮਣੇ ਆ ਗਿਆ ਤੁਹਾਡੇ। ਬਾਕੀ ਪਬਲਿਕ ਵਿੱਚ ਵੀ ਇੰਨਾ ਸਾਹ ਵਾ, ਵੇਖ ਲਓ ਤੁਸੀਂ ਰੋਡਾਂ ਦੇ ਉੱਤੇ ਕਿੱਦਾਂ ਪਟਾਕੇ ਚੱਲਦੇ ਆ। ਇਹ ਸਾਰੇ ਭੈਣ ਭਰਾਵਾਂ ਵਰਕਰ ਸਾਰਿਆਂ ਦੀ ਜਿੱਤ ਆ। ਤੇ ਮਜੀਠੀਆ ਸਾਹਿਬ ਬਾਹਰ ਆਉਣਗੇ ਤਾਂ ਹੁਣ ਪਤਾ ਲੱਗ ਜਾਏਗਾ ਤੁਹਾਨੂੰ। ਇਹ ਤਾਂ ਉਹਨਾਂ ਦੇ ਅੰਦਰ ਹੀ ਰੌਲਾ ਪਾਉਂਦੇ, ਹੁਣ ਬਾਹਰ ਆ ਕੋਈ ਕਹੇਗਾ ਤਾਂ ਦੱਸਿਓ। ਇੱਕ ਲੀਡਰ ਪੰਜਾਬ 'ਚ ਸਿਰਫ ਸਿਰਫ ਬਿਕਰਮ ਸਿੰਘ ਮਜੀਠੀਆ, ਉਹਨਾਂ ਦਾ ਨਾਂ ਲੀਡਰ ਕੋਈ ਬਣਨਾ ਤਾਂ ਨਾ ਬਣੇਗਾ ਤੇ ਨਾ ਬਣੇ ਹੀ ਆ।